ਵਾਹਿਗੁਰੂ। ਗੁਰੂ ਪਿਆਰੇ, ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਬੜੀ ਅਪਾਰ ਬਖਸ਼ਿਸ਼ ਹੈ, ਕਿਰਪਾ ਹੈ ਕਿ ਮਹਾਰਾਜ ਜੀ ਨੇ ਆਪਣੇ ਪਾਵਨ ਉਪਦੇਸ਼ਾਂ ਦੇ ਰਾਹੀਂ, ਆਪਣੀ ਅਸੀਸ ਦੇ ਰਾਹੀਂ ਇਹ ਸੇਵਾ ਆਪ ਕਰਵਾਈ ਹੈ। ਹੁਣ ਤੱਕ ਆਪ ਜੀ ਨੇ ਸਰਵਣ ਕੀਤੀਆਂ ਦੋ ਲਾਵਾਂ, ਅੱਜ ਤੀਸਰੀ ਲਾਂ ਦੀ ਵਿਚਾਰ ਹੋਣੀ ਹੈ। ਆਓ ਬੜੇ ਪਿਆਰ ਸਤਿਕਾਰ ਦੇ ਨਾਲ ਬੜੇ ਸੰਖੇਪ ਵਿੱਚ ਇਹ ਜਾਣਨ ਦਾ ਯਤਨ ਕਰਦੇ ਹਾਂ ਵੀ ਮਹਾਰਾਜ ਜੀ ਨੇ ਜਿਹੜੀ ਤੀਸਰੀ ਲਾਂਵ ਉਚਾਰਨ ਕੀਤੀ, ਉਹਦੇ ਵਿੱਚ ਅਧਿਆਤਮ ਦਾ ਮਾਰਗ, ਪ੍ਰੇਮ ਦਾ ਮਾਰਗ, ਗੱਲ ਤਾਂ ਮਿਲਾਪ ਦੀ ਹੈ ਪਰ ਪਤੀ ਤੇ ਪਤਨੀ ਨਹੀਂ। ਇੱਥੇ ਪਤਨੀ ਜੀਵਾਤਮਾ ਹੈ, ਸਭ ਜਗਤ ਦੇ ਜੀਵ ਨੇ, ਤੇ ਪਤੀ ਨੂੰ ਇੱਥੇ ਪਰਮੇਸ਼ਵਰ ਦੇ ਸਥਾਨ ਤੇ ਰੱਖਿਆ। ਸੋ ਜਿੱਥੇ ਸ਼ਰੀਰਾਂ ਦੇ ਮਿਲਾਪ ਦੀ ਗੱਲ ਹੈ, ਉੱਥੇ ਵਿਚਾਰ ਆਤਮਾ ਸੁਰਤ ਦੇ ਮਿਲਾਪ ਦੀ ਗੱਲ ਵੀ ਹੈ। ਇਹ ਕਿਵੇਂ ਦਾ ਮਾਰਗ ਹੈ, ਇਸ ਮਾਰਗ ਤੇ ਚੱਲਿਆਂ ਵਿਅਕਤੀ ਦੇ ਜੀਵਨ ਵਿੱਚ ਕੀ ਬਦਲਾਵ ਆਉਂਦੇ ਨੇ, ਇੱਕ ਸੁਚੱਜੀ ਪਤਨੀ ਕਿੱਦਾਂ ਬਣਿਆ ਜਾ ਸਕਦਾ, ਪਤੀ ਦਾ ਪ੍ਰੇਮ ਪਾਉਣ ਵਾਸਤੇ ਉਹ ਕਿਹੜੇ ਗੁਣ ਨੇ ਜਿਹੜੇ ਜੀਵਨ ਵਿੱਚ ਹੋਣੇ ਬਹੁਤ ਲਾਜ਼ਮੀ ਨੇ, ਜ਼ਰੂਰੀ ਨੇ, ਆਦਿ ਜਿਹੜੇ ਕਈ ਸਵਾਲ ਨੇ ਉਹਨਾਂ ਦਾ ਜਵਾਬ ਧੰਨ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਨੇ ਸੂਹੀ ਰਾਗ ਵਿੱਚ ਉਚਾਰਨ ਕੀਤੀ ਹੋਈ ਇਹ ਪਾਵਨ ਬਾਣੀ ਜੋ ਚਾਰ ਪਦਿਆਂ ਵਿੱਚ ਹੈ, ਭਾਵ ਚਾਰ ਲਾਵਾਂ। ਸੋ ਦੋ ਪਦਿਆਂ ਦੀ ਵਿਚਾਰ, ਦੋ ਸ਼ਬਦ ਦੀ ਵਿਚਾਰ ਕੱਲ੍ਹ ਕਰ ਲਈ ਹੈ। ਅੱਜ ਜਿਹੜੀ ਹੈ ਇਹ ਵਿਚਾਰ ਪ੍ਰਾਰੰਭ ਕਰਨੀ। ਆਓ ਜਿੱਥੇ ਕਿਤੇ ਵੀ ਬੈਠੇ ਆ, ਸੁਰਤ ਜਿਹੜੀ ਉਹ ਗੁਰੂ ਚਰਨਾਂ ਵਿੱਚ ਲਿਆ ਕੇ ਟਿਕਾ ਕੇ ਇਕਾਗਰ ਹੋਣ ਦਾ ਯਤਨ ਕਰੀਏ। ਬੜੇ ਪਿਆਰ ਸਤਿਕਾਰ ਵਿੱਚ ਭਿੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਕਹਿੰਦੇ ਪਹਿਲੋਂ ਅਸੀਂ ਇਹਨੂੰ ਸਾਰੇ ਨੂੰ ਸਰਵਣ ਕਰੀਏ। ਹਰ ਤੀਜੜੀ ਲਾਂਵ ਮਨ ਚਾਉ ਭਇਆ, ਬੈਰਾਗੀਆ ਬਲਰਾਮ ਜੀਓ। ਸੰਤ ਜਨਾ ਹਰ ਮੇਲ ਹਰ ਪਾਇਆ, ਵਡ ਭਾਗੀਆਂ ਬਲਰਾਮ ਜੀਓ। ਨਿਰਮਲ ਹਰ ਪਾਇਆ ਹਰ ਗੁਣ ਗਾਇਆ, ਮੁਖ ਬੋਲੀ ਹਰ ਬਾਣੀ। ਸੰਤ ਜਨਾ ਵਡ ਭਾਗੀ ਪਾਇਆ, ਹਰ ਕਥੀਐ ਕਥ ਕਹਾਣੀ। ਹਿਰਦੈ ਹਰ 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 ਧੁਨ ਉਪਜੀ, ਹਰ ਜਪੀਐ ਮਸਤਕ ਭਾਗ ਜੀਓ। ਜਨ ਨਾਨਕ ਬੋਲੇ ਤੀਜੀ ਲਾਵੈ, ਹਰ ਉਪਜੈ ਮਨ ਬੈਰਾਗ ਜੀਓ।
ਮਨ ਦੀ ਉਹ ਅਵਸਥਾ, ਮਨ ਦੀ ਉਹ ਸਟੇਜ, ਜੀਵਨ ਦਾ ਉਹ ਲੈਵਲ। ਵੇਖੋ, ਦੋ ਵਾਰਾਂ ਦੇ ਵਿੱਚ ਅਸੀਂ ਜਾਣਿਆ ਵੀ ਇੱਕ ਤਾਂ ਪਤੀ ਨੂੰ ਮਿਲਣ ਤੋਂ ਪਹਿਲਾਂ ਜੋ ਅੰਦਰ ਮਨ ਦੇ ਫੁਰਨੇ ਉੱਠਦੇ ਨੇ ਉਹ, ਦੂਸਰੀ ਲਾਂਵ ਵਿੱਚ ਅਸੀਂ ਜਾਣਿਆ ਵੀ ਕਿਸ ਪ੍ਰਕਾਰ ਜਦੋਂ ਆਹਮੋ ਸਾਹਮਣੇ ਹੋ ਕੇ ਇੱਕ ਸਥਾਨ ਤੇ ਬੈਠੀਦਾ ਹੈ ਜੁੜਨ ਵਾਸਤੇ, ਸਰੀਰ ਜੁੜਦੇ ਨੇ, ਉੱਥੇ ਅਜੇ ਆਤਮਾ ਨਹੀਂ ਜੁੜਦੀ, ਕੇਵਲ ਇੱਕ ਦੂਸਰੇ ਦੇ ਰੂਬਰੂ ਹੋਈਦਾ। ਇਦਾਂ ਹੀ ਜਦੋਂ ਕੋਈ ਵਿਅਕਤੀ ਪਰਮੇਸ਼ਰ ਦੀਆਂ ਗੱਲਾਂ ਸੁਣਦਾ ਹੈ, ਪਰਮੇਸ਼ਰ ਨੂੰ ਜਾਣਦਾ ਹੈ, ਜਾਣਨ ਤੋਂ ਬਾਅਦ ਇੱਕ ਸਮਾਂ ਐਸਾ ਹੁੰਦਾ ਵੀ ਉਹਦੇ ਮਨ ਅੰਦਰ ਚਾਅ ਪੈਦਾ ਹੋ ਜਾਂਦਾ ਵੀ ਮੈਂ ਵੱਧ ਕੇ ਮਿਲਾਂ, ਰੋਜ਼ ਮਿਲਾਂ, ਰੋਜ਼ ਵੇਖਾਂ, ਰੋਜ਼ ਜਾਣਾ, ਹੋਰ ਜਾਣਾ। ਸੋ ਪਤੀ ਤੇ ਪਤਨੀ ਦੇ ਜੀਵਨ ਅੰਦਰ ਵੀ ਇਹ ਚਾਅ ਵਾਲਾ ਸਮਾਂ ਹੁੰਦਾ ਹੈ। ਜੀਵਨ ਦੀ ਇਹ ਤੀਸਰੀ ਸਟੇਜ ਹੈ ਵੀ ਸਰੀਰ ਅਜੇ ਇੱਕ ਥਾਂ ਬੈਠੇ ਨੇ, ਇੱਕ ਥਾਂ ਜੁੜੇ ਨੇ, ਵਿਆਹ ਹੋ ਗਿਆ। ਵਿਆਹ ਹੋਣ ਤੋਂ ਬਾਅਦ ਇੱਕ ਦੂਸਰੇ ਦੇ ਪ੍ਰਤੀ ਜੋ ਉਹ ਪ੍ਰੇਮ, ਉਹ ਸਤਿਕਾਰ, ਉਹ ਭਾਵਨਾ ਬਣਨ ਨੂੰ ਥੋੜਾ ਸਮਾਂ ਜ਼ਰੂਰ ਲੱਗਦਾ ਹੈ। ਪਰਮੇਸ਼ਵਰ ਦੀ ਭਗਤੀ ਕਰਨ ਵਾਲੇ ਜਿਹੜੇ ਭਗਤ ਨੇ, ਗੁਰਮੁਖ ਨੇ, ਪਾਠ ਜ਼ਰੂਰ ਕਰਦੇ ਨੇ, ਪਰ ਉਹ ਜਿਹੜਾ ਰਸ, ਉਹ ਜਿਹੜਾ ਆਨੰਦ, ਉਹ ਜਿਹੜਾ ਚਾਅ ਬਣਨ ਵਿੱਚ ਉਹਨਾਂ ਨੂੰ ਵੀ ਸਮਾਂ ਲੱਗਦਾ ਹੈ। ਇੱਕ ਐਸਾ ਸਮਾਂ ਹੈ, ਮਹਾਰਾਜ ਬਿਆਨ ਕਰਦੇ, ਕਹਿੰਦੇ ਹਰ ਤੀਜੜੀ ਲਾਂਵ, ਜੀਵਨ ਦੀ ਤੀਸਰੀ ਅਵਸਥਾ, ਮਨ ਚਾਉ ਭਇਆ ਬੈਰਾਗੀਆ ਬਲਰਾਮ ਜੀ। ਚਾਉ ਵੀ ਹੈ ਤੇ ਬੈਰਾਗ ਵੀ ਹੈ। ਮੈਂ ਪਰਮੇਸ਼ਰ ਤੋਂ ਬਲਿਹਾਰ ਜਾਵਾਂ, ਮੇਰੇ ਮਨ ਵਿੱਚ ਉਹਨੂੰ ਮਿਲਣ ਦਾ, ਉਹਨੂੰ ਵੇਖਣ ਦਾ, ਉਹਦੇ ਨਾਲ ਗੱਲਾਂ ਕਰਨ ਦਾ ਚਾਅ ਵੀ ਹੈ, ਪਰ ਬੈਰਾਗ ਵੀ ਹੈ। ਬੈਰਾਗ ਕਿਉਂ ਹੈ ਤੇ ਚਾਅ ਕਿਉਂ ਹੈ? ਇਸ ਸਵਾਲ ਦਾ ਜਵਾਬ, ਜਦੋਂ ਅਸੀਂ ਵਿਛੜਦੇ ਹਾਂ, ਜਦੋਂ ਕਿਸੇ ਨਾਲ ਪਿਆਰ ਕਰਦੇ ਹਾਂ ਨਾ, ਉਹਨੂੰ ਮਿਲਣ ਦਾ ਇੱਕ ਮਨ ਅੰਦਰ ਚਾਅ, ਇੱਕ ਖੇੜਾ ਹੁੰਦਾ ਹੈ। ਕਦੋਂ ਮਿਲੀਏ, ਕਿਹੜਾ ਸਮਾਂ ਹੋਵੇ, ਕਿਹੜਾ ਵਕਤ ਹੋਵੇ, ਕਿਹੜੀ ਘੜੀ ਹੋਵੇ ਜਦੋਂ ਸਾਨੂੰ ਮਿਲ ਜਾਵੇ। ਪਤੀ ਪਤਨੀ ਦੇ ਮਨ ਅੰਦਰ ਵੀ ਇਹ ਅਵਸਥਾ ਪੈਦਾ ਹੁੰਦੀ ਵੀ ਕਿਹੜਾ ਵੇਲਾ ਹੋਵੇ ਵੀ ਡਿਊਟੀ ਤੋਂ ਭੱਜ ਕੇ ਉਹਦੇ ਸਾਹਮਣੇ ਦੀਦਾਰ ਹੋ ਜਾਣ, ਉਹਦਾ ਮੁਖੜਾ, ਜਿਨ੍ਹਾਂ ਦੇ ਅੰਦਰ ਸੱਚਮੁੱਚ ਪ੍ਰੇਮ ਹੈ। ਇੱਕ ਦੂਸਰੇ ਨੂੰ ਵੇਖੇ ਬਗੈਰ, ਇੱਕ ਦੂਸਰੇ ਨਾਲ ਗੱਲਾਂ ਕੀਤੇ ਬਗੈਰ ਉਹਨਾਂ ਦਾ ਦਿਨ ਨਹੀਂ ਨਿਕਲਦਾ। ਹਾਂ, ਇਹ ਪ੍ਰੇਮ ਦੀ ਇੱਕ ਅਵਸਥਾ ਹੈ। ਇਹ ਦੁਨਿਆਵੀ ਪ੍ਰੇਮ ਦੀਆਂ ਉਦਾਹਰਨਾਂ ਨੇ। ਅਧਿਆਤਮਿਕ ਪ੍ਰੇਮ ਇਹ ਕਹਿੰਦਾ ਹੈ ਵੀ ਜਿਹੜਾ ਭਗਤ ਹੈ ਨਾ, ਉਹ ਪਰਮੇਸ਼ਵਰ ਦੀ ਗੱਲ ਕੀਤੇ ਬਗੈਰ ਨਹੀਂ ਰਹਿ ਸਕਦਾ। ਉਹ ਕੁਝ ਸੁਣਨਾ ਚਾਹੁੰਦਾ ਹੈ, ਕੁਝ ਦੇਖਣਾ ਚਾਹੁੰਦਾ ਹੈ, ਕੁਝ ਬੋਲਣਾ ਚਾਹੁੰਦਾ। ਉਹਦੇ ਮਨ ਅੰਦਰ ਇਹ ਚਾਅ ਹੈ ਵੀ ਮੈਂ ਬੋਲਾਂ, ਮੈਂ ਸੁਣਾਂ, ਮੈਂ ਵੇਖਾਂ, ਉਹਦੀਆਂ ਗੱਲਾਂ ਕਰਾਂ। ਇਦਾਂ ਹੀ ਪਤੀ ਪਤਨੀ ਦੇ ਵਿੱਚ ਚਾਅ ਹੁੰਦਾ ਹੈ। ਤੇ ਮਹਾਰਾਜ ਕਹਿੰਦੇ ਬੈਰਾਗੀ ਆ, ਬੈਰਾਗ ਵੀ ਹੁੰਦਾ ਹੈ। ਇਹ ਡਰ ਹੈ ਵਿਛੋੜੇ ਦਾ, ਇਹਨੂੰ ਪਵਿੱਤਰ ਡਰ ਵੀ ਆਖਿਆ। ਜਿਵੇਂ ਪਤੀ ਪਤਨੀ ਅੰਦਰ ਪਰਸਪਰ ਪ੍ਰੇਮ ਹੈ, ਉਵੇਂ ਉਹਨਾਂ ਦੇ ਵਿੱਚ ਇੱਕ ਡਰ ਵੀ ਹੈ, ਕਿਤੇ ਗਲਤੀ ਨਾ ਹੋ ਜਾਏ, ਟੁੱਟ ਨਾ ਜਾਈਏ।
ਭਗਤ ਦੇ ਮਨ ਅੰਦਰ ਵੀ ਇਹ ਡਰ, ਇਹ ਬੈਰਾਗ ਦੀ ਭਾਵਨਾ ਹੈ। ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਲਿਖਦੇ ਨੇ, ਇਹ ਬੈਰਾਗ ਵਿੱਚ ਲਿਖਿਆ ਹੈ। ਅਸੀਂ ਇਹਨੂੰ ਬੈਰਾਗੀ ਸ਼ਬਦ ਕਹਿੰਦੇ ਆ, ਜਿਹਨੂੰ ਅਸੀਂ ਸ਼ਬਦ ਹਜ਼ਾਰੇ ਨਾਲ ਵੀ, ਨਾਮ ਦੇ ਨਾਲ ਵੀ ਜਾਣਦੇ, ਪਰ ਹਾਲਾਂਕਿ ਗੁਰੂ ਅਰਜਨ ਸਾਹਿਬ ਜੀ ਦੀ ਜਿਹੜੀ ਲਿਖਤ ਹੈ ਉਹਦੇ ਵਿੱਚ ਮਹਾਰਾਜ ਵਿਛੋੜੇ ਦੀ ਗੱਲ ਕਰਦੇ ਨੇ। ਕਹਿੰਦੇ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਇਹ ਅਵਸਥਾ ਬੈਰਾਗ ਦੀ ਹੈ ਵੀ ਮੈਂ ਇੱਕ ਘੜੀ ਵੀ ਨਾ ਮਿਲਾਂ ਤੇ ਮੈਨੂੰ ਇੰਜ ਲੱਗਦਾ ਵੀ ਅੱਜ ਕਲਯੁਗ ਹੀ ਵਾਪਰ ਗਿਆ, ਕਹਿਰ ਹੀ ਹੋ ਗਿਆ। ਇਹ ਬੈਰਾਗ ਮਾਂ ਦੇ ਅੰਦਰ ਪੁੱਤ ਦੇ ਪ੍ਰਤੀ ਵੀ ਹੁੰਦਾ ਹੈ ਵੀ ਮੈਂ ਜੇ ਆਪਦੇ ਪੁੱਤ ਨੂੰ ਦੇਖਾਂ ਨਾ, ਮੈਂ ਉਹਨੂੰ ਸੁਣਾਂ ਨਾ, ਮੈਨੂੰ ਕਾਲਜੇ ਧੂਹ ਪੈਂਦੀ। ਮਾਵਾਂ ਦੇ ਸ਼ਬਦ ਹੁੰਦੇ, ਕਾਲਜੇ ਧੂਹ ਪੈਂਦੀ। ਇਹ ਭੈਣ ਭਰਾਵਾਂ ਦੇ ਅੰਦਰ ਵੀ ਬੈਰਾਗ ਪੈਦਾ ਹੋ ਸਕਦਾ ਹੈ ਵੀ ਭੈਣ ਤੇ ਭਰਾ ਦਾ ਪਰਸਪਰ ਇੰਨਾ ਪ੍ਰੇਮ ਹੋਵੇ ਵੀ ਇੱਕ ਦੂਸਰੇ ਦੇ ਨਾਲ ਗੱਲਾਂ ਕੀਤੇ ਬਗੈਰ, ਇੱਕ ਦੂਸਰੇ ਨੂੰ ਮਿਲੇ ਬਗੈਰ ਉਹਨਾਂ ਦਾ ਜੀਵਨ ਇਹ ਜਾਣੇ ਵੀ ਨਹੀਂ। ਜੇ ਅਸੀਂ ਜੁੜੇ ਨਹੀਂ ਆ ਤੇ ਇਹਦਾ ਮਤਲਬ ਹੈ ਵੀ ਸਾਡੇ ਅੰਦਰ ਉਹ ਕਲਯੁਗ ਆ ਗਿਆ, ਸਮਾਂ ਮਾੜਾ, ਉਹ ਸਮੇਂ ਨੂੰ ਮਾੜਾ ਕਹਿਣ ਲੱਗ ਪੈਂਦੇ ਵੀ ਫਟਕਾਰਯੋਗ ਹੈ ਸਮਾਂ, ਕਲਯੁਗ ਆ ਗਿਆ। ਹੁਣ ਗੁਰਦੇਵ ਪਾਤਸ਼ਾਹ ਜੀ ਮਹਾਰਾਜ ਅੱਗੇ ਕੀ ਫਰਮਾਨ ਕਰਦੇ ਨੇ? ਕਹਿੰਦੇ ਸੰਤ ਜਨਾ ਹਰ ਮੇਲ ਹਰ ਪਾਇਆ, ਵਡ ਭਾਗੀਆਂ ਬਲਰਾਮ ਜੀਓ। ਸੰਤ ਜਨ ਕੌਣ ਨੇ? ਇੱਥੇ ਸੰਤ ਜਨ ਆਖਿਆ ਗਿਆ ਮਿਲੇ ਹੋਇਆਂ ਨੂੰ। It means ਵੀ ਜਿਵੇਂ ਪਤੀ ਪਤਨੀ ਦਾ ਕੋਈ ਨੋਕ ਝੋਕ ਹੋ ਜਾਵੇ, ਕੋਈ ਦੂਰੀ ਪੈ ਜਾਵੇ, ਜਿਹੜਾ ਉਹਨਾਂ ਦੋਵਾਂ ਦੇ ਵਿੱਚ ਬਚਾਵ ਕਰਨ ਵਾਲਾ ਵਿਚੋਲੀਆ ਹੁੰਦਾ ਹੈ, ਜਿਹਨੂੰ ਵਿਚੋਲਾ ਕਹਿ ਦਿੰਦੇ ਆ, ਉਹ ਦੋਵਾਂ ਨੂੰ ਫਿਰ ਇਕੱਠਿਆਂ ਕਰ ਦਿੰਦਾ ਹੈ ਵੀ ਕੋਈ ਗੱਲ ਨਹੀਂ, ਰਿਸ਼ਤੇ ਤਾਂ ਇਦਾਂ ਚੱਲਦੇ ਹੀ ਰਹਿੰਦੇ ਨੇ, ਖਟਾਸ, ਪਰ ਇੱਕ ਦੂਸਰੇ ਤੋਂ ਟੁੱਟਣਾ ਨਹੀਂ। ਜੇ ਸਾਡੇ ਮਨ ਅੰਦਰ ਵਿਕਾਰ ਆ ਗਏ, ਅਸੀਂ ਪਰਮੇਸ਼ਰ ਦੇ ਨਾਲੋਂ ਟੁੱਟ ਗਏ ਆ, ਦੂਰੀ ਪੈ ਗਈ ਹੈ, ਉਹ ਸੰਤ ਜਨ ਹੈ ਗੁਰੂ, ਉਹ ਸੰਤ ਜਨ ਹਨ ਗੁਰਮੁਖ, ਜਿਨ੍ਹਾਂ ਦੇ ਨਾਲ ਮਿਲਿਆ ਸਾਡਾ ਮਨ ਫੇਰ ਲਗਨ ਵਿੱਚ ਲੱਗ ਜਾਂਦਾ, ਜੁੜ ਜਾਂਦਾ। ਅੱਜ ਵੀ ਬੜੇ ਬੱਚੇ ਐਸੇ ਨੇ ਜਿਹੜੇ ਗੁਰੂ ਦੇ ਨਾਲੋਂ ਟੁੱਟ ਗਏ ਨੇ। ਮੈਂ ਸਮਝਦਾ ਟੁੱਟੇ ਨਹੀਂ, ਦੂਰੀਆਂ ਪੈ ਗਈਆਂ ਨੇ। ਵੇਖੋ, ਟੁੱਟਣਾ ਤਾਂ ਹੁੰਦਾ ਨਾ ਪਤਿਤ ਹੋ ਜਾਣਾ, ਦੂਰੀਆਂ ਪੈ ਗਈਆਂ ਨੇ। ਦੂਰੀਆਂ ਕਿੱਦਾਂ ਪਈਆਂ? ਵੀ ਗੁਰੂ ਦੇ ਭਾਣੇ ਵਿੱਚ ਨਹੀਂ ਰਹੇ, ਬਹੁਤ ਲੰਮਾ ਸਮਾਂ ਗੁਰੂ ਦੇ ਹੁਕਮਾਂ ਤੋਂ ਬਾਹਰ ਹੀ ਰਹੇ। ਦੂਰੀਆਂ, ਇਹ ਦੂਰੀਆਂ ਮਿਟ ਸਕਦੀਆਂ ਨੇ ਜੇ ਅਸੀਂ ਇੱਕ ਉਦਮ ਕਰੀਏ, ਗੁਰੂ ਅੱਗੇ ਜਾ ਕੇ ਇਹ ਗੱਲ ਕਹੀਏ, ਮਹਾਰਾਜ ਕਿਰਪਾ ਕਰ ਬਖਸ਼ ਲੈ। ਰਿਸ਼ਤੇ ਅੰਦਰ ਆਈ ਹੋਈ ਖਟਾਸ ਵੀ ਇਦਾਂ ਹੀ ਖਤਮ ਹੁੰਦੀ ਹੈ। ਵੇਖੋ, ਇੱਕ ਜਾਣਾ ਝੁਕ ਜਾਵੇ ਜਾਂ ਦੋਵੇਂ ਜਾਣਿਆਂ ਵਿੱਚ ਇਹ ਸਿਆਣਪ ਹੋਵੇ ਵੀ ਕੋਈ ਗਲਤੀ ਹੋ ਗਈ, ਬੈਠ ਕੇ ਇੱਕ ਦੂਸਰੇ ਨੂੰ ਮਿਲ ਕੇ ਸਮਝ ਕੇ ਵੀ ਜੋ ਇਹ ਗਲਤੀਆਂ ਇਹ ਦੁਬਾਰਾ ਨਾ ਹੋਣ, ਇੱਕ ਦੂਸਰੇ ਨਾਲ ਵਾਅਦਾ ਕਰਕੇ ਰਿਸ਼ਤਾ ਫਿਰ ਜੁੜ ਜਾਂਦਾ। ਇਦਾਂ ਹੀ ਮਹਾਰਾਜ ਕਹਿੰਦੇ ਉਹ ਵਡਭਾਗੇ ਹਨ ਜਿਨ੍ਹਾਂ ਨੂੰ ਸੰਤ ਜਨ ਮਿਲੇ, ਗੁਰਮੁਖ ਮਿਲੇ, ਗੁਰੂ ਮਿਲਿਆ, ਜਿਨ੍ਹਾਂ ਹਰੀ ਨਾਲ ਮੇਲ ਕਰਾ ਦਿੱਤਾ। ਹਰ ਪਾਇਆ ਵਡਭਾਗੀਆਂ ਬਲਰਾਮ ਜੀਓ, ਮੈਂ ਬਲਿਹਾਰ ਜਾਵਾਂ ਪਰਮੇਸ਼ਰ ਤੋਂ, ਜਿਨੇ ਮੈਨੂੰ ਇਹੋ ਜਿਹੇ ਸੰਤਾਂ ਦੀ ਸੰਗਤ ਬਖਸ਼ੀ ਹੈ। ਸੰਗਤ ਵਿੱਚ ਬੈਠਣਾ ਵੀ ਵਡਭਾਗੀ ਹੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਬਿਨਾਂ ਭਾਗਾਂ ਤੋਂ ਸਤ ਸੰਗਤ ਪ੍ਰਾਪਤ ਨਹੀਂ ਹੋ ਸਕਦੀ। ਇਸੇ ਪ੍ਰਕਾਰ ਮਹਾਰਾਜ ਕਹਿੰਦੇ ਗੁਰਮੁਖ ਜਨ ਦੇ ਨਾਲ ਮਿਲਾਪ ਵੀ ਬਿਨਾਂ ਭਾਗਾਂ, ਗੁਰੂ ਨਾਲ ਮਿਲਾਪ ਵੀ ਬਿਨਾਂ ਭਾਗਾਂ ਤੋਂ ਨਹੀਂ ਹੁੰਦਾ। ਤੇ ਜੇ ਮੈਂ ਦੁਨਿਆਵੀ ਉਦਾਹਰਣ ਦੇਵਾਂ ਵੀ ਚੰਗੇ ਵਿਚੋਲੇ ਵੀ ਇਦਾਂ ਨਹੀਂ ਮਿਲਦੇ। ਜਿਹੜੇ ਚੰਗੇ ਵਿਚੋਲੇ, ਜਿਹੜੇ ਰਿਸ਼ਤੇ ਨੂੰ ਜੋੜ ਕੇ ਰੱਖਣ ਵਾਲੇ ਨੇ, ਬਹੁਤ ਘੱਟ ਨੇ। ਲਾਲਚ ਨਾਲ ਭਰੇ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਦੇ ਵਿੱਚ ਬਹੁਤ ਮਿਲ ਜਾਣਗੇ ਝੂਠੇ, ਫਰੇਬੀ, ਮਕਾਰ। ਸਿਆਣਾ ਵਿਚੋਲਾ, ਚੰਗਾ ਵਿਚੋਲਾ ਲੱਭਣਾ ਬੜਾ ਔਖਾ ਹੈ। ਇਦਾਂ ਹੀ ਗੁਰੂ ਉਹ ਵਿਚੋਲਾ ਹੈ ਜਿਹੜਾ ਮੈਨੂੰ ਤੇ ਪਰਮੇਸ਼ਰ ਨੂੰ ਜੋੜਦਾ ਹੈ। ਨਿਰਮਲ ਹਰ ਪਾਇਆ, ਹਰ ਗੁਣ ਗਾਇਆ, ਮੁਖ ਬੋਲੀ ਹਰ ਬਾਣੀ। ਹਰੀ ਨੂੰ ਮੈਂ ਪਾ ਲਿਆ, ਹਰੀ ਮੇਰੇ ਜੀਵਨ ਵਿੱਚ ਵਸ ਗਿਆ। ਹੁਣ ਮੇਰੀਆਂ ਜਿਹੜੀਆਂ ਗੱਲਾਂ ਨੇ, ਮੇਰੀ ਜਿਹੜੀ ਬਾਣੀ ਹੈ, ਉਹ ਉਹਦੇ ਨਾਲ ਜੁੜੀ ਹੋਈ ਹੈ, ਉਸ ਤੋਂ ਵੱਖਰੀ ਨਹੀਂ। ਇਹ ਕਹਿਣ ਦਾ ਭਾਵ ਕੀ ਹੈ ਵੀ ਜਦੋਂ ਕੋਈ ਦੋ ਪ੍ਰੇਮ ਕਰਨ ਵਾਲੇ ਇੱਕ ਥਾਂ ਹੋ ਜਾਣ, ਜੁੜ ਜਾਣ, ਜੇ ਪਤੀ ਦੀ ਗੱਲ ਕਰੀਏ ਤੇ ਉਹ ਹਰ ਵਕਤ ਆਪਣੀਆਂ ਗੱਲਾਂ ਵਿੱਚ ਸ਼ੁਮਾਰ ਕਰੇਗਾ ਪਤਨੀ ਦੀਆਂ ਗੱਲਾਂ। ਜੇ ਪਤਨੀ ਦੀ ਗੱਲ ਕਰੀਏ ਤੇ ਉਹ ਕਿਤੇ ਵੀ ਬੈਠੀ ਹੋਏਗੀ, ਉਹ ਪਤੀ ਦੀਆਂ ਵਿਚਾਰਾਂ ਨੂੰ ਭੁਲਾ ਨਹੀਂ ਸਕਦੀ, ਉਸ ਤੋਂ ਮੁਨਕਰ ਨਹੀਂ ਹੁੰਦੀ। ਦੋਵਾਂ ਦੀਆਂ ਗੱਲਾਂ ਵਿੱਚ ਇੱਕ ਦੂਸਰੇ ਦੇ ਪ੍ਰੇਮ ਦੀਆਂ ਬਾਤਾਂ ਹੁੰਦੀਆਂ ਨੇ। ਇਦਾਂ ਹੀ ਜਿਹੜਾ ਭਗਤ ਹੈ, ਉਸ ਦੇ ਜੀਵਨ ਦੇ ਅੰਦਰ ਵੀ ਇਹ ਅਵਸਥਾ ਹੈ ਵੀ ਜਿੱਥੇ ਕਿਤੇ ਵੀ ਬੈਠੇਗਾ, ਕਿਤੇ ਵੀ ਜਾਏਗਾ, ਕੁਝ ਕਰੇਗਾ, ਉਹ ਪਰਮੇਸ਼ਵਰ ਦੀ ਬਾਤ ਕਹਿਆਂ, ਰਾਮ ਦੀ ਗੱਲ ਕਹਿਆਂ, ਖੁਦਾ ਪਰਵਰਦਿਗਾਰ ਦੀ ਗੱਲ ਕਹੇ ਤੋਂ ਬਗੈਰ ਰਹਿ ਨਹੀਂ ਸਕਦਾ। ਕਹਿਣ ਤੋਂ ਮੁਰਾਦ ਹੈ, ਕੋਈ ਵੀ ਕੰਮ ਕਰਦਾ, ਕੋਈ ਵੀ ਬੋਲ ਬੋਲਦਾ ਹੈ, ਉਹਦੀ ਜ਼ੁਬਾਨ, ਉਹਦੇ ਕੰਮ, ਉਹਦੇ ਕਿਰਦਾਰ, ਉਹਦੇ ਗੁਣਾਂ ਵਿੱਚ ਪਰਮੇਸ਼ਵਰ ਦੇ ਗੁਣਾਂ ਦੀ ਝਲਕ ਪੈਂਦੀ। ਇਹਨੂੰ ਮਹਾਰਾਜ ਕਹਿੰਦੇ ਨਿਰਮਲ ਹਰ ਪਾਇਆ, ਹਰ ਗੁਣ ਗਾਇਆ, ਮੁਖ ਬੋਲੀ ਹਰ ਬਾਣੀ। ਸੰਤ ਜਨਾ ਵਡਭਾਗੀ ਪਾਇਆ, ਹਰ ਕਥੀਐ ਅਕਥ ਕਹਾਣੀ। ਗੁਰਮੁਖ ਜਨਾਂ ਦੇ ਨਾਲ ਮਿਲਾਪ ਗੁਰਸਿੱਖਾਂ ਨਾਲ, ਸੱਚੇ ਬੰਦਿਆਂ ਨਾਲ, ਚੰਗੇ ਬੰਦਿਆਂ ਨਾਲ ਮਿਲਾਪ ਹੋਣਾ ਬੜਾ ਹੀ ਔਖਾ ਹੈ। ਗੁਰੂ ਨਾਲ ਮਿਲਣਾ ਵੀ ਬਹੁਤ ਔਖਾ ਹੋ ਜਾਂਦਾ ਹੈ। ਜਦੋਂ ਸਾਨੂੰ ਸਾਡੇ ਸਾਹਮਣੇ ਕਈ ਬੇਅੰਤ ਪ੍ਰਕਾਰ ਦੇ ਗੁਰੂ ਹੋਣ, ਸੱਚੇ ਗੁਰੂ ਨੂੰ ਲੱਭਣਾ ਬਹੁਤ ਹੀ ਕਠਿਨ ਹੈ। ਸੱਚੇ ਗੁਰੂ ਨੂੰ ਲੱਭਣ ਵਾਸਤੇ ਸਾਨੂੰ ਭਾਈ ਮੱਖਣ ਸ਼ਾਹ ਲੁਬਾਣੇ ਵਰਗੀ ਸੋਚ ਰੱਖਣੀ ਪੈਣੀ। ਕਿੱਦਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਉਹਨੇ ਖੋਜਿਆ। ਇਦਾਂ ਹੀ ਰਿਸ਼ਤਿਆਂ ਦੀ ਖੋਜਬੀਨ ਕਰਨ ਵਾਲਾ ਜਿਹੜਾ ਵਿਚੋਲਾ ਹੈ ਨਾ, ਉਹਨੂੰ ਲੱਭਣਾ ਬੜਾ ਔਖਾ ਹੈ, ਜਿਹੜਾ ਚੰਗੇ ਮੇਲ ਕਰਾਵੇ, ਸੁਚੱਜੇ ਮੇਲ ਕਰਾਵੇ। ਸਤਿਗੁਰੂ ਜੀ ਮਹਾਰਾਜ ਕਹਿੰਦੇ ਸੰਤ ਜਨਾਂ ਨੂੰ, ਚੰਗੇ ਬੰਦਿਆਂ ਨੂੰ, ਗੁਰਮੁਖ ਜਨਾਂ ਨੂੰ, ਸੱਚੇ ਬੰਦਿਆਂ ਨੂੰ ਲੱਭਣਾ ਬੜਾ ਔਖਾ ਹੈ। ਜਿਹੜਾ ਲੱਭ ਲੈਂਦਾ ਉਹ ਵੱਡੇ ਭਾਗਾਂ ਵਾਲਾ ਹੈ ਭਾਈ। ਹਰ ਕਥੀਐ ਅਕਥ ਕਹਾਣੀ, ਜਿਹਦੇ ਨਾਲ ਮਿਲ ਕੇ ਅਸੀਂ ਆਪਣੇ ਜੀਵਨ ਦੀ ਕਹਾਣੀ ਜਿਹੜੀ ਅਕਥ ਹੈ, ਜਿਹੜੀ ਕਹੀ ਨਹੀਂ ਜਾ ਸਕਦੀ, ਉਹਨੂੰ ਜਾਣ ਜਾਂਦੇ ਹਾਂ। ਭਾਵ ਭਗਤ ਜਨ ਜਿਹੜੇ ਪਰਮੇਸ਼ਰ ਨਾਲ ਜੁੜੇ ਨੇ, ਜੇ ਉਹਨਾਂ ਦੀ ਸੰਗਤ ਸਾਨੂੰ ਮਿਲ ਜਾਏ, ਅਸੀਂ ਵੀ ਪਰਮੇਸ਼ਰ ਨਾਲ ਜੁੜ ਜਾਵਾਂਗੇ ਤੇ ਉਹ ਅਕਥ ਦੀਆਂ ਬਾਤਾਂ ਕਹਿਣ ਲੱਗ ਪਵਾਂਗੇ। ਹਿਰਦੈ ਹਰ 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 ਧੁਨ ਉਪਜੀ, ਹਰ ਜਪੀਐ ਮਸਤਕ ਭਾਗ ਜੀਉ। ਸੋ ਬੜੇ ਸੱਜਣ ਇਹ ਸਵਾਲ ਕਰਦੇ ਨੇ, ਮਸਤਕ ਭਾਗ, ਮੱਥੇ ਦੇ ਕਰਮ, ਲੇਖ। ਦੇਖੋ, ਗੁਰਬਾਣੀ ਲੇਖਾਂ, ਕਿਸਮਤਾਂ, ਮੱਥੇ ਦੇ ਭਾਗਾਂ ਵਿੱਚ ਬਿਲੀਵ ਨਹੀਂ ਕਰਦੀ। ਗੁਰਬਾਣੀ ਦੇ ਅਨੁਸਾਰ ਮਸਤਕ ਲੇਖ, ਕਿਸਮਤ, ਭਾਗ ਵਿਅਕਤੀ ਦੇ ਆਪਣੇ ਹੱਥ ਵਿੱਚ ਨੇ। ਜੇ ਤੁਸੀਂ ਜ਼ਮੀਨ ਦੇ ਵਿੱਚ ਕਾਂਟੇ ਬੀਜ ਰਹੇ, ਕੰਡੇ ਬੀਜ ਰਹੇ ਹੋ ਤੇ ਕੰਡੇ ਪ੍ਰਾਪਤ। ਜੇ ਤੁਸੀਂ ਗੁਲਾਬ ਲਗਾ ਰਹੇ ਹੋ, ਗੁਲਾਬ ਮਿਲਦਾ ਹੈ। ਇਦਾਂ ਤਾਂ ਕਦੀ ਹੋਇਆ ਨਹੀਂ ਵੀ ਤੁਸੀਂ ਕਣਕ ਲਾਈ ਹੈ ਤੇ ਤੁਹਾਨੂੰ ਚਾਵਲ ਮਿਲ ਗਏ। ਸੋ ਇਹ ਕੁਦਰਤ ਦਾ ਸਿਧਾਂਤ ਹੈ, ਜੋ ਵਿਚਾਰ ਤੁਸੀਂ ਜੀਵਨ ਵਿੱਚ ਲੈ ਕੇ ਆਓਗੇ, ਉਹ ਵਿਚਾਰ ਤੁਹਾਡੇ ਜੀਵਨ ਵਿੱਚੋਂ ਪ੍ਰਗਟ ਹੋਣਗੇ। ਜੋ ਸੰਸਕਾਰ ਤੁਸੀਂ ਬੀਜੋਗੇ, ਉਹ ਸੰਸਕਾਰ ਭਾਵੇਂ ਬੱਚਿਆਂ ਵਿੱਚ ਮਾਂ-ਬਾਪ ਸੰਸਕਾਰ ਬੀਜਦੇ ਨੇ, ਉਹ ਫਲੀਭੂਤ ਹੁੰਦੇ ਨੇ, ਉਹ ਪ੍ਰਾਪਤ ਹੁੰਦੇ ਨੇ। ਜਿਹੜਾ ਕੰਮ ਤੁਸੀਂ ਅੱਜ ਕਰਦੇ ਹੋ, ਉਹ ਵੀ ਤੁਹਾਨੂੰ ਫਲ ਸਰੂਪ ਕੰਮ ਵਾਪਸ ਲੌਟ ਕੇ ਜ਼ਰੂਰ ਆਏਗਾ। ਇਸੇ ਪ੍ਰਕਾਰ ਮਸਤਕ ਲੇਖ ਦਾ ਭਾਵ ਹੈ, ਜੇ ਤੁਸੀਂ ਸ਼ਰਾਬ ਪੀਂਦੇ ਹੋ, ਜੇ ਤੁਸੀਂ ਪਤਿਤ ਪੁਣੇ ਵੱਲ ਜਾਂਦੇ ਹੋ, ਜੇ ਤੁਸੀਂ ਅਯਾਸ਼ੀ ਵੱਲ ਜਾਂਦੇ ਹੋ ਜਾਂ ਹੋਰ ਵਿਕਾਰੀ ਜੀਵਨ ਵੱਲ ਜਾਂਦੇ ਹੋ, ਪ੍ਰਭੂ ਨਾਲ ਦੂਰੀਆਂ ਤੁਹਾਡੀਆਂ ਤੁਹਾਡੇ ਕਰਮਾਂ ਕਰਕੇ। ਤੇ ਜਿਹੜੇ ਉਦਮ ਕਰਦੇ ਨੇ, ਜਿਹੜੇ ਗੁਰੂ ਨੂੰ ਮਿਲਣ ਦਾ ਯਤਨ ਕਰਦੇ ਨੇ, ਗੁਰੂ ਦੀ ਬਾਣੀ ਸਮਝਦੇ ਨੇ, ਰਾਮ ਦਾ ਨਾਮ ਜਪਦੇ ਨੇ, ਧਿਆਉਂਦੇ ਨੇ, ਉਹ ਵੀ ਤਾਂ ਆਪਣੇ ਮਸਤਕ ਲੇਖ ਲਿਖ ਰਹੇ ਨੇ। ਜੋ ਨਿਤਨੇਮ ਕਰਦੇ, ਬਾਣੀ ਪੜ੍ਹਦੇ ਨੇ, ਜੋ ਗੁਰੂ ਗੁਰੂ ਜਪਦੇ, ਸੇਵਾ ਕਰਦੇ ਨੇ, ਲੋਕਾਈ ਦੀ ਸੇਵਾ ਕਰਦੇ, ਸਭ ਨਾਲ ਪ੍ਰੇਮ ਕਰਦੇ, ਮਸਤਕ ਭਾਗ ਨਹੀਂ ਤੇ ਹੋਰ ਕੀ ਹੈ।
ਆਪਣੇ ਕੀਤੇ ਕਰਮਾਂ ਦੁਆਰਾ ਹੀ ਪਰਮੇਸ਼ਵਰ ਨੂੰ ਪਾਇਆ ਜਾ ਸਕਦਾ ਹੈ। ਜਪਦੇ ਬਹੁਤ ਨੇ, ਪਾਉਂਦੇ ਵਿਰਲੇ ਨੇ। ਜਿਨ੍ਹਾਂ ਦੇ ਹਿਰਦੇ ਅੰਦਰ ਹਰੀ ਨਾਮ ਦੀ ਧੁਨ ਉਪਜ ਗਈ ਹੈ, ਭਾਵ ਜਿੱਥੇ ਪਰਮੇਸ਼ਵਰ ਹੈ ਉੱਥੇ ਈਰਖਾ, ਕਲੇਸ਼, ਦਵੇਸ਼, ਨਫ਼ਰਤ, ਵੈਰਪੁਣਾ ਇਹ ਸਭ ਕੁਝ ਟਿਕਦਾ ਨਹੀਂ। ਹਰੀ ਦਾ ਮਨ ਵਿੱਚ ਵਸਣ ਦਾ ਅਰਥ ਹੀ ਇਹ ਹੈ ਵੀ ਮਨ ਪਵਿੱਤਰ ਹੋ ਗਿਆ, ਮਨ ਸਾਫ਼ ਹੋ ਗਿਆ, ਮਨ ਵਿੱਚ ਮਾੜੇ ਵਿਚਾਰ ਨਹੀਂ, ਮਨ ਵਿੱਚ ਮਾੜੀ ਭਾਵਨਾ ਨਹੀਂ, ਨਿਰਮਲ ਮਨ ਅੰਦਰ ਹੀ ਹਰੀ ਨਿਰਮਲ ਦਾ ਪ੍ਰਗਾਸ ਹੁੰਦਾ ਹੈ। ਜਿਹੜੀ ਔਰਤ ਆਪਣੇ ਮਨ ਦੇ ਅੰਦਰ ਆਪਣੇ ਪਤੀ ਦੇ ਪ੍ਰਤੀ ਪਿਆਰ ਪੈਦਾ ਕਰਦੀ ਹੈ, ਫਿਰ ਉਹ ਦੂਸਰਿਆਂ ਦੀ ਝਾਕ ਛੱਡ ਦਿੰਦੀ ਹੈ, ਉਹਦੇ ਮਨ ਵਿੱਚ ਕਿਸੇ ਹੋਰ ਦੇ ਪ੍ਰਤੀ ਝਾਕ ਨਹੀਂ ਹੁੰਦੀ। ਭਗਤ ਦਾ ਜੀਵਨ ਵੀ ਗੁਰੂ ਸਾਹਿਬ ਲਿਖਦੇ ਨੇ, ਕਹਿੰਦੇ ਜਿਵੇਂ ਪਤਨੀ ਦਾ ਜੀਵਨ ਹੈ ਉਵੇਂ ਭਗਤ ਦਾ ਜੀਵਨ ਹੈ। ਪਰਮੇਸ਼ਵਰ ਦੀ ਜੇ ਉਹਦੇ ਅੰਦਰ ਬਿਰਤੀ ਹੈ ਤੇ ਹੋਰਾਂ ਦੀ ਝਾਕ ਛੱਡ ਦਿੰਦਾ ਹੈ, ਉਸ ਦਾ ਪਰਸਪਰ ਪੂਰਨ ਪ੍ਰੇਮ ਬਣ ਜਾਂਦਾ ਹੈ। ਹਰ ਜਪੀਐ ਮਸਤਕ ਭਾਗ ਜੀਓ, ਉਸ ਦੇ ਕੀਤੇ ਕਰਮਾਂ ਦੁਆਰਾ ਉਸ ਨੂੰ ਪਰਮੇਸ਼ਵਰ ਹਰੀ ਦੀ ਪ੍ਰਾਪਤੀ ਹੁੰਦੀ ਹੈ। ਜਨ ਨਾਨਕ ਬੋਲੇ ਤੀਜੀ ਲਾਵੈ, ਹਰ ਉਪਜੈ ਮਨ ਬੈਰਾਗ ਜੀਓ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਕਥਨ ਕਰਦੇ ਨੇ ਤੀਸਰੀ ਲਾਂ ਦੇ ਵਿੱਚ, ਪਹਿਲੀ ਲਾਂ, ਦੂਸਰੀ ਲਾਂ, ਇਹ ਜੀਵਨ ਦੀ ਤੀਸਰੀ ਸਟੇਜ ਹੈ। ਤੀਸਰੀ ਲਾਂ ਵਿੱਚ ਕਹਿੰਦੇ ਨੇ ਵੀ ਜਿਨ੍ਹਾਂ ਦਾ ਪ੍ਰੇਮ ਬਣਿਆ ਉਹਨਾਂ ਅੰਦਰ ਇਹ ਡਰ ਜ਼ਰੂਰ ਪੈਦਾ ਹੁੰਦਾ ਵੀ ਕਿਤੇ ਉਹਨਾਂ ਦਾ ਪ੍ਰੇਮ ਟੁੱਟ ਨਾ ਜਾਵੇ। ਭਗਤ ਜਨਾਂ ਦੇ ਮਨ ਦੀ ਇਹ ਅਵਸਥਾ ਬਣਨੀ ਬੜੀ ਅਲੌਕਿਕ ਹੈ ਵੀ ਉਹ ਪਰਮੇਸ਼ਰ ਨਾਲ ਜੁੜੇ ਹਨ, ਕਿਤੇ ਉਹਨਾਂ ਦੇ ਕਰਮ ਉਹਨਾਂ ਨੂੰ ਪਰਮੇਸ਼ਰ ਤੋਂ ਤੋੜ ਨਾ ਦੇਣ। ਇਹ ਵਿਚਾਰ ਹੀ ਉਹਨਾਂ ਨੂੰ ਪਰਮੇਸ਼ਰ ਨਾਲ ਜੋੜਦੀ ਹੈ। ਪਤਨੀ ਦਾ ਪਤੀ ਨਾਲ ਪਿਆਰ ਵੀ ਤਾਂ ਬਣਦਾ ਹੈ ਵੀ ਜੇ ਉਹਦੇ ਮਨ ਅੰਦਰ ਇਹ ਡਰ ਹੋਵੇ ਕਿਤੇ ਮੇਰੇ ਤੋਂ ਕੋਈ ਇਹੋ ਜਿਹਾ ਕਰਮ ਨਾ ਕਮਾਇਆ ਜਾਵੇ ਜਿਹਦੇ ਨਾਲ ਇਹ ਰਿਸ਼ਤਾ ਟੁੱਟੇ, ਇਸ ਰਿਸ਼ਤੇ ਵਿੱਚ ਦਰਾਰ ਖਟਾਸ ਆਵੇ। ਸੋ ਦੋਵਾਂ ਜੀਆਂ ਦੇ ਵਿੱਚ ਜਿੱਥੇ ਪ੍ਰੇਮ ਦੀ ਗੱਲ ਕੀਤੀ ਹੈ, ਉੱਥੇ ਪਰਮੇਸ਼ਰ ਤੇ ਭਗਤ ਦੇ ਪ੍ਰੇਮ ਦੀ ਗੱਲ ਮਹਾਰਾਜ ਜੀ ਨੇ ਤੀਸਰੀ ਲਾਂ ਵਿੱਚ ਰੱਖੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਹੈ ਜੀਵਨ ਦੀ ਤੀਸਰੀ ਲਾਂ, ਜੀਵਨ ਦਾ ਤੀਸਰਾ ਪੜਾਅ। ਇਹ ਚਾਰ ਲਾਵਾਂ ਨਹੀਂ, ਇਹ ਚਾਰ ਲਾਵਾਂ ਵਿੱਚ ਮਹਾਰਾਜ ਜੀ ਨੇ ਸੰਪੂਰਨ ਜੀਵਨ ਦੇ ਅੰਦਰ ਗ੍ਰਸਤ ਮਾਰਗ ਕਿਵੇਂ ਚੱਲਣਾ ਚਾਹੀਦਾ ਹੈ, ਗ੍ਰਸਤ ਮਾਰਗ ਦੇ ਅੰਦਰ ਕੈਸੀ ਅਵਸਥਾ ਹੁੰਦੀ ਹੈ, ਇਸ ਦਾ ਬਿਆਨ ਕੀਤਾ ਹੈ। ਮੈਂ ਆਸ ਕਰਦਾ ਹਾਂ ਵੀ ਆਪ ਜੀ ਨੂੰ ਇਹ ਵਿਚਾਰਾਂ ਜਿਹੜੀਆਂ ਨੇ ਉਹ ਸ਼ੋਭਨੀਕ ਚੰਗੀਆਂ ਲੱਗੀਆਂ ਹੋਈਆਂ। ਬੇਅੰਤ ਭੁੱਲਾਂ ਦੀ ਖਿਮਾ ਕਰਨੀ ਹੈ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਜੋ ਆਪ ਜੀ ਅਗਲੇਰੇ ਸਮੇਂ ਵਾਸਤੇ ਗੁਰਮਤਿ ਵਿਚਾਰਾਂ ਨਾਲ ਜੁੜੇ ਰਹੋ। ਬੇਨਤੀਆਂ ਪ੍ਰਵਾਨ ਕਰਨੀਆਂ। ਪ੍ਰਵਾਨੋ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।